ਆਮ ਆਦਮੀ ਪਾਰਟੀ ਦੇ MLA ਗੁਰਦਿੱਤ ਸਿੰਘ ਸੇਖੋਂ ਨੇ ਪਿੰਡ ਸਾਦਿਕ ਵਿਖੇ ਪਾਰਕ ਦਾ ਉਦਘਾਟਨ ਕੀਤਾ। MLA ਗੁਰਦਿੱਤ ਸਿੰਘ ਸੇਖੋਂ ਦਾ ਉੱਥੇ ਪਹੁੰਚਣ ਤੇ ਸਰੋਪੇ ਪਾ ਕੇ ਸਵਾਗਤ ਕੀਤਾ ਗਿਆ। ਉਹਨਾਂ ਨੇ ਆਏ ਹੋਏ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਸਰਕਾਰ ਦੇ ਕੰਮਾਂ ਬਾਰੇ ਚਾਨਣਾ ਪਾਇਆ ਅਤੇ ਦੱਸਿਆ ਕਿ ਵਿੱਦਿਆ ਦਾ ਗਿਆਨ ਦੇਣ ਵਾਸਤੇ ਸਾਡੀ ਸਰਕਾਰ ਸਕੂਲਾਂ ਵੱਲ ਜ਼ਿਆਦਾ ਧਿਆਨ ਦੇ ਰਹੀ ਹੈ ਅਤੇ ਕਰਪਸ਼ਨ ਨੂੰ ਰੋਕਣ ਲਈ ਵੀ ਸਾਡੀ ਸਰਕਾਰ ਆਪਣਾ ਕੰਮ ਕਰ ਰਹੀ ਹੈ। ਇਸ ਦੌਰਾਨ ਕੁਝ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਬਾਰੇ ਗੁਰਦਿੱਤ ਸਿੰਘ ਸੇਖੋਂ ਨੂੰ ਦੱਸਿਆ ਕਿ ਸਾਡੇ ਰਾਸ਼ਨ ਕਾਰਡਾਂ 'ਚੋਂ ਨਾਂ ਕੱਟੇ ਗਏ ਨੇ, ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਇਸ ਮੌਕੇ ਤੇ ਪਹੁੰਚੇ ਹੋਏ ਕੁਝ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ। ਸਟੇਜ ਦੀ ਭੂਮਿਕਾ ਬਲਜਿੰਦਰ ਸਿੰਘ ਭੁੱਲਰ ਵੱਲੋਂ ਨਿਭਾਈ ਗਈ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕੰਮ ਕੀਤੇ ਜਿਹੜੇ ਕਿਸੇ ਨੇ 75 ਸਾਲ 'ਚ ਕੀਤੇ ਨਹੀਂ ਸੀ ਔਰ ਸੋਚੇ ਵੀ ਨਹੀਂ ਸੀ। ਸਭ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ, ਸਕੂਲਾਂ ਦੀ ਕਾਇਆ ਕਲਪ ਕੀਤੀ ਹੈ, ਕਿਉਂਕਿ ਹਰ ਬੰਦੇ, ਜੇ ਤੁਸੀਂ ਤਰੱਕੀ ਕਰਨੀ, ਕਿਸੇ ਵੀ ਬੰਦੇ ਨੇ ਜ਼ਿੰਦਗੀ ਤਰੱਕੀ ਕਰਨੀ ਤਾਂ ਉਹਦੇ ਲਈ ਐਜੂਕੇਸ਼ਨ ਜ਼ਰੂਰੀ ਆ। ਗਰੀਬ ਤੋਂ ਗਰੀਬ ਘਰ 'ਚ ਬੱਚਾ ਵੀ ਜੇ ਆਪਦੀ ਮਿਹਨਤ ਕਰਦੇ 5-7 ਸਾਲ ਤਾਂ ਉਹ ਅਫਸਰ ਬਣ ਸਕਦਾ, ਵੱਡੇ ਤੋਂ ਵੱਡਾ ਅਫਸਰ, ਡੀਸੀ ਵਰਗੇ ਅਫਸਰ ਜਿਹੜੇ ਆ ਉਹ ਬਣ ਸਕਦੇ, ਹੋਰ ਵੀ ਵੱਡੇ, ਹੋਰ ਵੀ ਤਰੱਕੀਆਂ ਕਾਹਦੇ ਨਾਲ ਹੋਣੀਆਂ? ਗਿਆਨ ਦੇ ਨਾਲ। ਸੋ ਇਸ ਵਾਸਤੇ ਸਰਕਾਰ ਨੇ, ਔਰ ਉਸ ਤੋਂ ਬਾਅਦ ਜੇ ਬੰਦਾ ਬਿਮਾਰ ਹੋ ਜਾਂਦਾ ਤਾਂ ਹਸਪਤਾਲਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਖਰਚਾ ਜਿਹੜਾ ਸਰਕਾਰ ਨੇ ਉਹ ਹਸਪਤਾਲਾਂ ਤੇ ਕੀਤਾ, ਜਿੱਥੇ ਕਿਸੇ ਨੇ ਪੈਸਾ ਹੀ ਨਹੀਂ ਲਾਇਆ ਸੀ। ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦੇ ਅੰਦਰ ਲੱਗਿਆ। ਨਵੇਂ ਮੁਹੱਲਾ ਕਲੀਨਿਕ ਬਣਾਏ, ਉੱਥੇ ਸਾਰੇ ਟੈਸਟ ਫ੍ਰੀ ਹੁੰਦੇ ਆ ਤੇ ਸਾਰੀਆਂ ਦਵਾਈਆਂ ਫ੍ਰੀ ਮਿਲਦੀਆਂ। ਸੋ ਇਹ ਤਰੱਕੀ ਦੇ ਰਾਹ ਹੈ। ਕਰਪਸ਼ਨ ਘਟੀ ਹੈ, ਘਰ ਘਰ ਆ ਕੇ ਜਿਹੜੇ ਕੰਮ ਹੋਣ ਵਾਲੇ ਆ, ਬਹੁਤ ਸਾਰੇ ਕੰਮ ਅਸੀਂ ਉਲਝਾਏ ਹੋਏ ਆ। ਕਈ ਵਾਰੀ ਸਾਡੀਆਂ ਸਮੱਸਿਆਵਾਂ ਇਹ ਹੈ, ਜਦੋਂ ਬੱਚਾ ਜਨਮ ਲੈਂਦਾ ਉਹਦਾ ਨਾਂ ਕੁਝ ਹੋਰ ਹੁੰਦਾ, ਸਕੂਲ ਜਾਂਦਾ ਹੋਰ ਹੁੰਦਾ, ਨਾਨਕਿਆਂ ਨੇ ਜਿਹੜਾ ਹੈਗਾ ਉਹਦਾ ਨਾਂ ਕੁਝ ਹੋਰ ਲਿਖਾਇਆ ਹੁੰਦਾ ਬਰਥ ਸਰਟੀਫਿਕੇਟ ਦੇ ਵਿੱਚ। ਸੋ ਉਹ ਕਈ ਕੁਝ ਜਿਹੜੇ ਹੈਗੇ, ਕਈਆਂ ਸਮੱਸਿਆਵਾਂ ਦਾ ਹੁਣ ਹੱਲ ਜਿਹੜੇ ਲਗਾਤਾਰ ਸਰਕਾਰ ਕੱਢ ਰਹੀ ਹੈ। ਜਿਹੜੀਆਂ ਐਨਓਸੀ ਦੀ ਪ੍ਰੋਬਲਮ ਸੀ ਉਹਨੂੰ ਹੱਲ ਕੀਤਾ, ਬਹੁਤ ਸਾਰੇ ਕੰਮ ਆ ਜਿਹੜੇ ਹੱਲ ਕੀਤੇ ਔਰ ਸਭ ਤੋਂ ਵੱਡੀ ਗੱਲ ਡਿਵੈਲਪਮੈਂਟ ਸ਼ੁਰੂ ਕੀਤੀ ਹੈ। ਨਹੀਂ ਤਾਂ ਪੰਜਵੇਂ ਸਾਲ 'ਚ ਜਾ ਕੇ ਸਰਕਾਰ ਇਹ ਪੁੱਛਦੀ ਹੁੰਦੀ ਵੀ ਕਿੱਥੇ ਜਿਹੜਾ ਆਪਣਾ ਨੀਂਹ ਪੱਥਰ ਲਾਉਣਾ ਹੈ। ਫਿਰ ਅੱਜ ਇੰਨੇ ਨੀਂਹ ਪੱਥਰ ਲਾ ਦਿਓ ਜੀ। ਅਸੀਂ ਜਿੱਥੇ ਵੀ ਨੀਂਹ ਪੱਥਰ ਲਾਇਆ 2 ਸਾਲਾਂ, ਜਿੱਥੇ ਪੈਸੇ ਭੇਜੇ ਆ, ਗਏ ਆ, ਉੱਥੇ ਆਏ ਆ ਨੀਂਹ ਪੱਥਰ ਰੱਖਣ। ਇਹ ਨਹੀਂ ਵੀ ਇਕੱਲਾ ਨੀਂਹ ਪੱਥਰ ਰੱਖਤਾ।
ਪਹੁੰਚੇ ਹੋ, ਪਾਰਕ ਦਾ ਉਦਘਾਟਨ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੇ ਲਈ ਜ਼ਰੂਰੀ ਹੈ ਕਿਉਂਕਿ ਮਨੁੱਖ ਦੇ ਜਿੰਦਾ ਰਹਿਣ ਵਾਸਤੇ ਪੌਣ ਪਾਣੀ ਸਾਫ਼ ਹੋਣਾ ਜ਼ਰੂਰੀ ਹੈ। ਸੋ ਇਸ ਵਾਸਤੇ ਅਸੀਂ ਲੋਕਾਂ ਦੇ ਆਪਣਾ ਸੈਰ ਕਰਨ ਵਾਸਤੇ ਜਾਂ ਉਹਨਾਂ ਦੇ ਯੋਗਾ ਵਗੈਰਾ ਕਰਨ ਵਾਸਤੇ ਜਾਂ ਬੱਚਿਆਂ ਦੇ ਖੇਡਣ ਵਾਸਤੇ ਪਾਰਕਾਂ ਦੀ ਲੋੜ ਹੈ। ਸੋ ਸਾਦਿਕ ਦੇ ਵਿੱਚ ਪਾਰਕ ਬਣਾ ਰਹੇ ਤਾਂ ਕਿ ਬੱਚੇ ਸਾਡੇ ਤੰਦਰੁਸਤ ਰਹਿਣ ਔਰ ਖੇਡ ਸਕਣ ਔਰ ਬਜ਼ੁਰਗ ਵੀ ਉੱਥੇ ਆ ਕੇ ਬੈਠ ਕੇ ਆਪਦਾ ਜਿਹੜਾ ਉਹ ਤੁਰ ਫਿਰ ਕੇ ਸੈਰ ਕਰਨ ਤੇ ਆਪਦੇ ਆਪ ਨੂੰ ਤੰਦਰੁਸਤ ਕਰਨ।
ਕਿੰਨੇ ਪੈਸੇ ਦੀ ਲਾਗਤ ਨਾਲ ਜਿਹੜਾ ਤਿਆਰ ਹੋ ਰਿਹਾ ਪਾਰਕ ਜੀ?
ਹਲੇ ਤਾਂ ਲੱਗ ਰਹੇ ਆ ਜੀ ਪੈਸੇ, ਕਿਉਂਕਿ ਇਹਦੇ ਵਾਸਤੇ ਖੁੱਲ੍ਹਾ ਬਜਟ ਆ। ਇਹ 'ਚ ਹਲੇ ਜਿਮ ਵਗੈਰਾ ਵੀ ਲੱਗਣੇ, ਕਾਫੀ ਵੱਡੇ ਪ੍ਰੋਜੈਕਟ ਦੇ ਨਾਲ ਇਹਨੂੰ ਜਿਹੜਾ ਹੈਗਾ ਅਸੀਂ ਸੰਪੂਰਨ ਕਰਾਂਗੇ।
ਸਾਦਿਕ ਵਿੱਚ ਕੀ ਪਾਰਕ ਲੱਗ ਰਿਹਾ ਕਿ ਕਿਤੇ ਹੋਰ ਜਗ੍ਹਾ ਵੀ ਹੈ?
ਨਹੀਂ, ਸਾਰੇ ਅਸੀਂ ਅੱਜ ਕਾਫੀ ਸਾਰੇ ਜਿਹੜੇ ਹੈਗੇ ਆ ਡਿਵੈਲਪਮੈਂਟ ਦੇ ਕੰਮ ਸ਼ੁਰੂ ਕਰਾਏ ਆ। ਸ਼ਹਿਰ ਦੇ ਵਿੱਚ ਐਜੂਕੇਸ਼ਨ ਦੇ ਜਿਹੜੇ ਹੈਗੇ ਆ ਬੀਐਡ ਕਾਲਜ ਵਿੱਚ ਜਿਹੜਾ ਹੈਗਾ ਉਹ ਲੜਕੀਆਂ ਦਾ ਹੋਸਟਲ ਤਿਆਰ ਕਰਵਾ ਰਹੇ ਹਾਂ। ਆਈਟੀਆਈ ਦੇ ਵਿੱਚ ਜਿਹੜਾ ਹੈਗਾ ਉੱਥੇ ਨਵੀਆਂ ਵਰਕਸ਼ਾਪਾਂ ਤਿਆਰ ਕਰਵਾ ਰਹੇ ਹਾਂ ਔਰ ਬਰਜਿੰਦਰਾ ਕਾਲਜ ਦੇ ਵਿੱਚ ਜਿਹੜਾ ਐਗਰੀਕਲਚਰ ਦੀ ਜਿਹੜੀ ਬੀਐਸਸੀ ਐਗਰੀਕਲਚਰ ਆ, ਉਹਦੇ ਵਾਸਤੇ ਕਲਾਸਾਂ ਵਾਸਤੇ ਜਿਹੜਾ ਹੈਗਾ ਇੱਕ ਡਿਪਾਰਟਮੈਂਟ ਬਣਾ ਰਹੇ ਹਾਂ। ਹੋਰ ਵੀ ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਹੈ। ਡਾਕਟਰ BR Ambedkar ji ਦਾ ਭਵਨ ਹੈ, ਉੱਥੇ ਵੀ ਜਿਹੜਾ ਹੈਗਾ ਉਹ ਸਾਰਾ ਉਹਨਾਂ ਦੀ ਰੈਨੋਵੇਸ਼ਨ ਹੋ ਰਹੀ ਹੈ। ਔਰ ਕਿਤੇ ਵੀ ਜਗ੍ਹਾ ਤੇ ਇਹੋ ਜਿਹਾ ਨਹੀਂ, ਮਹਿਮੂਆਣੇ ਆ, ਮਹਿਮੂਆਣੇ ਗਲੀਆਂ ਦਾ, ਕਿਤੇ ਗਲੀਆਂ ਦਾ, ਕਿਤੇ ਨਾਲੀਆਂ ਦਾ, ਕਿਤੇ ਸੋਲਿਡ ਵੇਸਟ ਪਲਾਂਟ ਦਾ, ਕਿਤੇ ਪਾਰਕਾਂ ਦਾ। ਅੱਜ ਜਿਹੜਾ ਅਸੀਂ ਸਾਰਾ ਉਹ ਜਿੱਥੇ ਅਸੀਂ ਪੈਸੇ ਦਿੱਤੇ ਅਸੀਂ ਉੱਥੇ ਆਏ ਹਾਂ। ਇਹ ਨਹੀਂ ਵੀ ਦੂਜੀਆਂ ਪਾਰਟੀਆਂ ਨੂੰ ਇਕੱਲੇ ਉਦਘਾਟਨ ਕਰਕੇ ਚਲੇ ਜਾਓ। ਸੋ ਇਹ ਸਾਡਾ ਮਕਸਦ ਆ। ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਵੀ ਐਵੇਂ ਨੀਂਹ ਪੱਥਰ ਨਾ ਰੱਖੋ, ਮੁੜ ਕੇ ਉਹਦਾ ਝੋਟੇ ਖਹਿੰਦੇ ਫਿਰਨ, ਤੇ ਤੁਸੀਂ ਜਿੱਥੇ ਪੈਸੇ ਦਿੱਤੇ ਆ ਉੱਥੇ ਨੀਂਹ ਪੱਥਰ ਰੱਖੋ ਔਰ ਉੱਥੇ ਉਦਘਾਟਨ ਕਰ ਦਿਓ।
ਲੋਕ ਸਭਾ ਚੋਣਾਂ ਆ ਰਹੀਆਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਲੋਕ ਸਭਾ ਚੋਣਾਂ ਤਾਂ ਦੇਖੋ, ਸਰਕਾਰ ਨੇ 2 ਸਾਲ ਕੰਮ ਕੀਤੇ ਆ, ਉਹ ਕੰਮ ਕੀਤੇ ਜਿਹੜੇ 75 ਸਾਲਾਂ 'ਚ ਕਿਸੇ ਨੇ ਨਹੀਂ ਕੀਤੇ। ਤੋ ਜਿਹੜੀਆਂ ਇਸ ਵਾਰੀ ਪੋਜ਼ਿਟਿਵ ਰਹਿਣਗੇ। ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਵੀ ਇਸ ਵਾਰੀ ਪੰਜਾਬ ਬਣੂਗਾ ਹੀਰੋ।
ਯੋਗਾ ਜਿਹੜਾ ਗਾ ਉਹ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਇੱਕ ਸਿਹਤਮੰਦ ਤੰਦਰੁਸਤੀ ਦਿੰਦਾ ਜੀ, ਜੋ ਕਿ ਸਰੀਰਕ ਤੌਰ 'ਤੇ ਆਪਣੀਆਂ ਬਿਮਾਰੀਆਂ ਠੀਕ ਹੁੰਦੀਆਂ, ਆਪਣਾ ਸਰਵਾਈਕਲ ਠੀਕ ਹੁੰਦਾ, ਆਪਣੀ ਬੈਕ ਪੇਨ ਹੁੰਦੀ ਹੈ, ਕੋਈ ਵੀ ਬਿਮਾਰੀ ਆਪਣੇ ਪੇਟ ਦੇ ਅੰਦਰ ਉਹ ਖਤਮ ਕਰ ਦਿੰਦਾ ਜੀ। ਫਲੈਕਸੀਬਿਲਟੀ ਬਣਾਉਂਦਾ ਗਾ, ਸਟਰੈਂਥ ਦਿੰਦਾ ਜੀ। ਮਾਨਸਿਕ ਤੌਰ 'ਤੇ ਆਪਣਾ ਮਨ ਜਿਹੜਾ ਉਹ ਭਟਕਦਾ ਰਹਿੰਦਾ, ਉਹਦੇ ਲਈ ਆਪਾਂ ਨੂੰ ਰਾਹਤ ਮਿਲਦੀ ਹੈ ਜੀ।
ਲਾਭਪਾਤਰੀ ਬਣਨ ਦੇ ਨਾ ਰਾਸ਼ਨ ਕਾਰਡ ਬਣਨ।
ਸਾਡਾ ਕਾਰਡ ਹੀ ਨਹੀਂ ਬਣਿਆ ਤੇ ਫਿਰ ਕੀ ਕਰੀਏ?